ਬਾਈ ਗਰਮੀ ਦਾ ਸੀਜ਼ਨ ਆਗਾ ਜਿਹੜੇ ਤੁਹਾਡੇ ਦੋਸਤਾਂ ਦੇ ਘਰਾਂ 'ਚ ਏਸੀ ਨਹੀਂ ਲੱਗਿਆ ਵੀਡੀਓ ਸ਼ੇਅਰ ਕਰਕੇ ਉਹਨਾਂ ਨੂੰ ਸੈਂਡ ਕਰ ਦਿਓ। ਏਸੀ ਦੇ ਨਾਲ ਨਾਲ ਪੰਜ ਗਿਫਟ ਤੇ ਰੇਟ ਸਭ ਤੋਂ ਘੱਟ, ਜਿਵੇਂ ਪੰਜ ਗਿਫਟ ਆ ਗਏ ਜੀ। ਆਹ ਆ ਗਿਆ ਕੈਂਟ ਦਾ ਚੁੱਲ੍ਹਾ ਹਨਾ ਜੀ, ਬਿਜਲੀ ਵਾਲਾ।
ਬਿਲਕੁਲ ਜੀ।
ਇਹ ਕੈਂਟ ਦੀ ਦਿਓਗੇ ਕਿ ਬਾਅਦ ਚ ਹੋਰ ਤਾਂ ਨਹੀਂ ਦਿੰਦੇ ਜੀ?
ਕੈਂਟ ਦਾ ਹੀ ਮਿਲੇਗਾ ਜੀ।
ਅੱਛਾ ਜੀ, ਨਾਲ ਆ
ਕਿਆ ਤੱਤੇ ਠੰਡੇ ਵਾਲਾ ਆ ਗਿਆ ਜੀ ਇਹ?
ਹਾਂਜੀ, ਇਹ 'ਚ ਹਾਂ, ਇਹ ਚ ਗਰਮ ਚਾਹ ਪਾਉਂਗੇ ਗਰਮ ਰਹੂ, ਠੰਡਾ ਪਾਉਂਗੇ ਠੰਡਾ ਰਹੂ।
ਕੈਂਪਰ। ਏਸੀ ਦੇ ਨਾਲ ਤੇ ਤਿੰਨ ਗਿਫਟ ਆ ਗਏ। ਜਿਵੇਂ ਏਸੀ ਆ ਗਏ ਜੀ, ਸਾਰੀਆਂ ਕੰਪਨੀਆਂ ਦੇ ਪਏ ਨੇ ਆਪਣੇ ਕੋਲੇ ਇਹ ਸਾਰੇ ਕਿਸ਼ਤਾਂ ਤੇ ਦੇ ਦੋਗੇ ਜੀ?
ਹਾਂਜੀ। ਸਾਰੀ ਕਿਸ਼ਤਾਂ ਤੇ ਦੇ ਦਾਂਗੇ ਜੀ
ਜਿਵੇਂ ਕਾ ਏਸੀ ਆ ਗਿਆ ਜੀ, ਲਾ ਲਓ ਕਾਹਦਾ ਹੈਰ ਦਾ ਜੀ?
ਹਾਇਰ ਦਾ ਜੀ, ਹਾਇਰ ਦਾ।
ਪੂਰਾ ਟੌਪ ਦਾ ਬ੍ਰਾਂਡ ਆ ਜੀ। ਤੇ ਇਹਦੀ ਇੱਕ ਦਿਨ ਦੀ ਕਿੰਨੀ ਕਿਸ਼ਤ ਬਣ ਜੂ ਜੀ?
60 ਰੁਪਏ ਰੋਜ਼ ਦੀ ਕਿਸ਼ਤ ਦੇ ਵਿੱਚ ਲੈ ਜਾਓ।
ਪਹਿਲਾਂ ਕਿੰਨੇ ਕੁ ਰੁਪਏ ਦੇਣੇ ਪੈਣਗੇ ਜੀ?
ਕੋਈ ਪੈਸਾ ਦੇਣ ਦੀ ਲੋੜ ਨਹੀਂ, ਖਾਲੀ ਹੱਥ ਆਓ ਔਰ 60 ਰੁਪਏ ਰੋਜ਼ਾਨਾ ਦੀ ਕਿਸ਼ਤ ਵਿੱਚ ਲੈ ਜਾਓ।
ਕਾਗਜ਼ ਪੱਤਰ ਕੀ ਲਓਗੇ ਜ਼ਿੰਮੇਵਾਰੀ ਤੌਰ ਤੇ ਜੀ?
ਜਿਸ ਦਾ ਬਜਾਜ ਦਾ ਕਾਰਡ ਬਣਿਆ ਹੋਇਆ, ਕੋਈ ਕਾਗਜ਼ ਨਹੀਂ।
ਅੱਛਾ।
ਜੇ ਨਵਾਂ ਕਾਰਡ ਬਣਵਾਉਣਾ ਤਾਂ ਉਹ ਵੀ ਬਣਾ ਦਿੰਦੇ ਆ।
ਨਵਾਂ ਕਾਰਡ ਕਿੰਨੇ ਕਿਲੋਮੀਟਰ ਦੇ ਏਰੀਆ 'ਚ ਬਣਾ ਦੋਗੇ ਜੀ?
35 ਕਿਲੋਮੀਟਰ ਤੱਕ ਦੇ ਏਰੀਏ ਦੇ ਵਿੱਚ ਬਣ ਜਾਏਗਾ ਔਰ ਪੂਰੇ ਹਿੰਦੁਸਤਾਨ ਦੇ ਵਿੱਚ ਜਿੱਥੇ ਵੀ ਕਾਰਡ ਬਣਿਆ ਹੋਇਆ ਉਹ ਆ ਕੇ ਸਾਡੇ ਤੋਂ 60 ਰੁਪਏ ਰੋਜ਼ਾਨਾ ਦੀ ਕਿਸ਼ਤ ਵਿੱਚ ਲੈ ਜਾਓ।
ਹਾਂਜੀ। ਆਹ ਚੱਕੋ ਬਈ, ਚਾਹੇ ਤੁਸੀਂ ਯੂਪੀ ਦੇ ਹੋ ਚਾਹੇ ਬਿਹਾਰ ਦੇ ਹੋ, ਜੇ ਏਸੀ ਲੈ ਕੇ ਜਾਣਾ ਆਹ ਬਾਈ ਉਹਨਾਂ ਕੋਲੇ ਆ ਜਾਓ। ਏਸੀ ਦੀਆਂ ਕੰਪਨੀਆਂ ਤੁਹਾਨੂੰ ਸਾਰੀਆਂ ਦਿਖਾਈ ਦਿੱਤੀਆਂ, A to Z brand ਪਏ ਨੇ। ਇੱਕ ਵਾਰ ਬ੍ਰਾਂਡਾਂ ਦੇ ਨਾਮ ਵੀ ਬੋਲ ਦਿਓ, ਜਿਵੇਂ ਡਾਇਕਿਨ ਆ ਗਿਆ, ਸੈਮਸੰਗ ਆ ਗਿਆ ਜੀ।
ਸਾਡੇ ਪਾਸ ਸਾਰੇ ਟੌਪ ਦੇ ਬ੍ਰਾਂਡ ਮਿਲ ਜਾਣਗੇ LG, Samsung, Haier, Mitsubishi, O General, ਸਭ ਬ੍ਰਾਂਡ ਮਿਲ ਜਾਣਗੇ।
ਹਾਂਜੀ
ਗਰੰਟੀ ਫਰੰਟੀ ਜੀ?
ਗਾਰੰਟੀ ਫੁੱਲ ਮਿਲੂਗੀ। ਜਿਹੜੀ ਚੀਜ਼ ਲੈ ਜਾਓਗੇ ਉਸ ਦੀ ਹਰ ਚੀਜ਼ ਦੀ ਹਾਇਰ ਦੇ ਵਿੱਚ 5 ਸਾਲ ਦੀ ਗੈਸ ਤੱਕ ਦੀ ਵਾਰੰਟੀ ਮਿਲੇਗੀ। ਜੇ 5 ਸਾਲ ਦੇ ਵਿੱਚ ਗੈਸ ਵੀ ਨਿਕਲ ਗਈ ਲਾਲਾ ਜੀ, ਉਹ ਵੀ ਫ੍ਰੀ ਮਿਲੇਗੀ।
ਪੱਕੀ ਗੱਲ ਆ ਹਾ ਹਾ ਨਜ਼ਾਰਾ ਬੰਨਤਾ।
ਚੱਕੋ ਜੀ। ਆ ਜਾਓ, ਕਹਾਂ ਦਿਖਾਉਣਾ ਸਮਾਨ ਤੁਹਾਨੂੰ ਜੀ।
ਆ ਖੜ ਜਾ ਸਰਪੰਚ।
ਹਾਂ।
ਆ ਨਮਾਰੀ ਦਬਾ ਯਾਰ, ਮੇਰਾ ਕੈਸ਼ ਦਾ ਕੰਮ ਹੈਗਾ, ਔਖਾ ਹੋ ਜਾਂਦਾ। ਨਮਾਰੀ ਮੈਨੂੰ ਵਧੀਆ ਲੱਗਦੀ ਹੈਗੀ।
ਅਲਮਾਰੀ ਨਹੀਂ ਹੈਗੀ ਲਾਲਾ ਜੀ, ਫਰਿੱਜ ਆ ਇਹ।
ਉਹ ਫਰਿੱਜ ਆ ਇਹ?
ਚੈੱਕ ਕਰੋ, ਵੱਡਾ ਫਰਿੱਜ।
ਓਹੋ ਹੋ, ਬੱਲੇ ਬੱਲੇ ਬੱਲੇ, ਇਹ ਕਹੇ ਜਿਹਾ ਕਰਤਾ ਤਿਆਰ ਬਾਬੂ ਜੀ ਫਰਿੱਜ ਤੁਸੀਂ ਨੇ?
ਇਹਦੀ ਗਾਰੰਟੀ ਕੀ ਹੈ ਜੀ?
ਇਹਦੀ 10 ਸਾਲ ਦੀ ਕੰਪਰੈਸ਼ਰ ਦੀ ਹੈ ਔਰ 2 ਸਾਲ ਦੀ ਹਰ ਚੀਜ਼ ਦੀ
ਹਾਂਜੀ।
ਲੈ 10 ਸਾਲ ਦੀ ਬੰਦੇ ਦੀ ਗਾਰੰਟੀ ਨਹੀਂ, ਤੁਸੀਂ ਫਰਿੱਜ ਦੀ ਗਾਰੰਟੀ ਦੀ ਜਾਂਦੇ ਹੋਗੇ
ਮਹਿੰਗਾ ਕਿੰਨਾ ਕਾ ਜੀ ਇਹ?
ਕੋਈ ਖਾਸ ਮਹਿੰਗਾ ਨਹੀਂ ਹੈ ਜੀ ਇਹ ਔਰ ਇਸ ਦੇ ਵਿੱਚ ਸਿਰਫ 4000 ਰੁਪਏ ਮਹੀਨੇ ਦੀ ਕਿਸ਼ਤ ਵਿੱਚ ਇਹਨੂੰ ਲਿਜਾ ਸਕਦੇ ਹੋ।
ਅੱਛਾ ਜੀ
ਆਹਾਹਾਹਾ।
4000 ਰੁਪਏ ਮਹੀਨੇ ਦੀ ਕਿਸ਼ਤ ਤੇ ਸੀਸਾ ਲਿਆਉਣ ਦੀ ਲੋੜ ਨਹੀਂ ਘਰ 'ਚ ਬਈ, ਸੀਸੇ ਦਾ ਕੰਮ ਵੀ ਦੇਊਗਾ ਦੇ।
ਹਾਂ, ਬਾਲ ਬੂਲ ਸੈੱਟ ਕਰ ਦੇਣ, ਕਿਵੇਂ ਮਰਜ਼ੀ ਕਰੀ ਚੱਲੋ।
ਆਹ ਹਾਂ ਹਾਂ, ਬ- ਕਰ ਲੈ ਸੈੱਟ। ਆ ਆ ਗਿਆ ਫਰਿੱਜ ਜੀ, ਜਿਵੇਂ ਆ ਆ ਗਿਆ ਫਰਿੱਜ ਫਰਿੱਜ ਤਾਂ ਵੱਡੇ ਆ ਗਏ ਜੀ, ਫਿਰ ਛੋਟੇ ਹੁਣ?
ਛੋਟੇ ਵੀ ਦਿਖਾ ਦਿੰਦੇ ਆ ਹਾਂਜੀ।
ਛੋਟੇ ਵੀ ਹੈਗੇ ਨੇ ਜੀ ਇੱਕ ਬਾਈ ਆਹ ਸਰਦਾਰ ਬਾਈ ਖੜੇ ਨੇ, ਬਾਈ ਕੀ ਲੈਣਾ ਸੀ ਇੱਥੋਂ ਜੀ?
ਬਾਈ ਫਰਿੱਜ ਲੈਣ ਆਇਆ ਸੀ ਮੈਂ।
ਅੱਛਾ ਜੀ।
ਅਤੇ ਇਹਨਾਂ ਦੀ ਡੀਲਿੰਗ ਇੰਨੀ ਵਧੀਆ, ਅੱਜ ਪੰਜ ਚੀਜ਼ਾਂ ਲੈ ਚੱਲਿਆ।
ਅੱਛਾ, ਫਰਿੱਜ ਵੀ ਲੈ ਲੈ ਤੇ ਪੰਜ ਚੀਜ਼ਾਂ ਹੋਰ ਲੈਣੀਆਂ?
ਨਾ ਹਾਂ ਹਾਂ, ਫਰਿੱਜ ਲੈ ਫਰਿੱਜ ਵੀ ਲੈ ਲਿਆ, ਪੰਜ ਚੀਜ਼ਾਂ ਹੋਰ ਲੈ ਲਈਆਂ ਅਤੇ ਆਹ ਇੱਕ ਜੂਸਰ ਲੈ ਲਿਆ ਅਤੇ ਇੱਕ ਚਿਮਨੀ ਲੈ ਲਈ।
ਹਾਂਜੀ। ਅੱਛਾ ਜੀ।
ਅਤੇ ਇੱਕ ਗੈਸ ਚੁੱਲ੍ਹਾ।
ਤੇ ਫਿਰ ਭਾਅ ਸਸਤਾ ਲੱਗਿਆ ਤਾਂ ਲੈਣੀ ਹੈ ਨਾ ਜੀ ਬਾਕੀ ਸਾਰਾ ਸਮਾਨ ਬਈ ਬ੍ਰਾਂਡ ਦਾ, ਜਿਵੇਂ ਹੈਵਲ ਹੋ ਗਿਆ, ਬਲੂ ਸਟਾਰ ਹੋ ਗਿਆ ਨਾ, ਕੱਲੀ ਕੱਲੀ ਚੀਜ਼ ਤੁਹਾਨੂੰ ਬ੍ਰਾਂਡ ਮਿਲੂਗੀ, ਕੋਈ ਦੇਸੀ ਮਾਲ ਨਹੀਂ ਮਿਲਦਾ ਹੈਗਾ ਜਿਵੇਂ ਹੁਣ
ਬੜਾ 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 ਵਧੀਆ ਬੜਾ ਵਧੀਆ ਇੱਕ ਨੰਬਰ ਡੀਲਿੰਗ ਹਾਂ।
ਤੇ ਆ ਜਾਓ
ਵਾਸ਼ਿੰਗ ਮਸ਼ੀਨਾਂ ਨੇ, ਇਹ ਆਟੋਮੈਟਿਕ ਆ ਗਈਆਂ ਜੀ?
ਹਾਂਜੀ, ਇਹ ਆਟੋਮੈਟਿਕ ਆ ਗਈ ਇਹ ਮੋਬਾਈਲ ਦੇ ਨਾਲ ਵੀ ਕਨੈਕਟ ਹੋ ਜਾਣਗੇ।
ਮੋਬਾਈਲ ਤੇ ਚੱਲਣਗੀਆਂ ਜੀ ਇਹ? ਅੱਛਾ, ਜਿਹੜੇ ਫਰਿੱਜ ਨੇ ਇਹ ਵੀ ਮੋਬਾਈਲ ਤੇ ਚਲਾ ਸਕਦੇ ਜੀ ਐਪਲੀਕੇਸ਼ਨ ਡਾਊਨਲੋਡ ਹੋ ਜਾਂਦੀ ਬਈ।
ਇਹ ਵੀ ਮੋਬਾਈਲ ਤੋਂ ਚਲਾ ਸਕਦੇ ਹੋ ਇਸ ਦਾ ਕੋਈ
ਤੇ ਆਹ ਕੂਲਰ ਆ ਗਏ ਜੀ।
ਸਰਪੰਚ ਆਹ ਕੂਲਰ ਕਿੰਨੇ ਪਏ ਇੱਧਰ? ਬੱਲੇ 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 ਬੱਲੇ
ਆਹ ਵੱਡਾ ਕੂਲਰ ਆ ਨਾ ਜੀ?
ਹਾਂਜੀ।
ਕਿਹੜਾ ਬ੍ਰਾਂਡ ਆ ਜੀ?
ਇਹ ਵੈਸਟਲ ਦਾ ਮਿਲ ਜਾਏਗਾ ਤੁਹਾਨੂੰ ਕੈਨਸਟਾਰ ਦਾ ਮਿਲ ਜਾਏਗਾ।
ਹਾਂਜੀ ਇਹ ਵੀ ਕਿਸ਼ਤਾਂ ਤੇ ਦੇ ਦੋਗੇ?
ਕਿਸ਼ਤਾਂ ਤੇ ਜੀ।
ਜਿਹੜੀ ਵੀ ਚੀਜ਼ ਭਾਈ ਦੁਕਾਨ 'ਚ ਪਈ ਆ ਅਲੱਗ ਮੋਬਾਈਲ ਤੋਂ ਤੁਹਾਨੂੰ ਕਿਸ਼ਤਾਂ ਤੇ ਮਿਲੂਗੀ।
ਫਰਨੀਚਰ ਦਾ ਸਮਾਨ ਵੀ ਉੱਪਰ ਪਿਆ ਸਸਤਾ ਵੀ ਬਹੁਤ ਹੈਗਾ ਤੇ ਕੁਆਲਿਟੀ ਵਧੀਆ ਤੁਰਪੋ ਜੀ।
ਜੇ ਪੈਸੇ ਪਏ ਨੇ ਤਾਂ ਆਪਾਂ ਪੈਸੇ ਦੇ ਨਗਦ ਵੀ ਲੈ ਸਕਦੇ ਹੋ ਕੋਈ ਜ਼ਰੂਰੀ ਨਹੀਂ ਵੀ ਕਿਸ਼ਤਾਂ ਲੈਣੇ ਲੈਣਾਗਾ
ਆਹ ਵੇਖ ਲਓ ਜੀ ਅੱਜ ਮੈਂ ਛੋਟਾ ਕੂਲਰ ਆ ਗਿਆ ਜੀ ਇਹ ਵੀ ਵਧੀਆ ਪੂਰਾ ਬ੍ਰਾਂਡ ਆ ਤਕੜਾ ਇਹ ਕੀ ਰੇਂਜ ਚ ਹੋਊਗਾ ਜੀ?
ਇਹ ਤੁਹਾਨੂੰ ਮਿਲ ਜਾਏਗਾ ਜੀ 3000 ਰੁਪਏ ਦਾ।
ਸਿਰਫ 3000 ਰੁਪਏ ਦਾ ਕੂਲਰ ਚੈੱਕ ਕਰੋ ਜੀ।
ਬੱਲਾ ਪਾਣੀ ਪੂਣੀ ਚੱਕੂਗਾ?
ਬਿਲਕੁਲ ਜੀ ਬਿਲਕੁਲ ਪੂਰੀ ਠੰਡੀ ਹਵਾ ਦਊਗਾ।
ਜਿਵੇਂ ਇੱਧਰ ਆ ਗਿਆ ਜੀ ਆਰਓ ਹਨਾ ਜੀ?
ਨਾ ਠੀਕ ਆ
ਹਾਂਜੀ।
ਕਿਹੜੇ ਕਿਹੜੇ ਬ੍ਰਾਂਡ ਦੇ ਪਏ ਨੇ ਜੀ? ਐਕੁਆਗਾਰਡ ਜੀ
LG ਦਾ ਆਰਓ ਮਿਲ ਜਾਊਗਾ ਐਕੁਆਗਾਰਡ ਦਾ ਮਿਲ ਜਾਏਗਾ।
ਇਹ ਵੀ ਕਿਸ਼ਤਾਂ ਤੇ ਜੀ ਆਹ ਆ ਗਿਆ ਟੋਟਲ ਸਮਾਨ ਹੋਰ ਵੇਖ ਲਓ ਤੁਸੀਂ ਪ੍ਰੈਸਾਂ ਆ ਗਈਆਂ ਬਈ ਆਹ ਕੀ ਚੀਜ਼ ਆ ਗਈ ਜੀ?
ਇਹ ਵੀ ਕਿਸ ਇਹ ਸੈਂਡਵਿਚ ਮੇਕਰ ਆ ਗਿਆ ਹੈਵਲਸ ਕੰਪਨੀ ਦਾ।
ਮਹਿੰਗਾ ਹੋਊਗਾ ਜੀ?
ਨਹੀਂ ਕੋਈ ਮਹਿੰਗਾ ਨਹੀਂ। ਸਭ ਦੇ ਉੱਤੇ ਡਿਸਕਾਊਂਟ ਚੱਲ ਰਿਹਾ 20% ਦਾ ਡਿਸਕਾਊਂਟ ਘੱਟੋ ਘੱਟ ਹਰੇਕ ਚੀਜ਼ ਤੇ ਹੈ।
ਡਿਸਕਾਊਂਟ ਵੀ ਤੇ ਨਾਲ ਕਿਸ਼ਤਾਂ ਵੀ ਐਲਸੀਡੀਆਂ ਆ ਗਈਆਂ ਜੀ ਜਿਵੇਂ। ਐਲਸੀਡੀ ਕੀ ਰੇਂਜ ਵਿੱਚ ਹੁੰਦੀ ਹੈ ਜੀ? ਜਿਵੇਂ ਬਾਹਲੀ ਵੱਡੀ ਆਹ ਜੀ ਕੀ ਰੇਂਜ ਦੀ ਐਲਸੀਡੀ ਹੈ ਜੀ ਆ?
ਇਹ ਤੁਹਾਨੂੰ ਮਿਲ ਜੇਗੀ ਜੀ ਸਿਰਫ 60 ਰੁਪਏ ਰੋਜ਼ਾਨਾ ਦੀ ਕਿਸ਼ਤ ਦੇ ਉੱਤੇ।
60 ਰੁਪਏ ਰੋਜ਼ਾਨਾ ਦੀ ਕਿਸ਼ਤ 'ਚ ਵੱਡੀ ਐਲਈਡੀ ਜਿਹੜੀ ਬੜੇ ਬੜੇ ਸਿਨੇਮੇ ਵਾਲਾ ਕੰਮ ਹੀ ਕਰ ਦੂ ਤੁਹਾਡੇ ਘਰਾਂ 'ਚ।
ਹਾਂ। ਥੀਏਟਰ 'ਚ ਜਾਣ ਦੀ ਲੋੜ ਨਹੀਂ ਹੈਗੀ ਇਹ ਲਾ ਲਓ ਬਸ ਨਜ਼ਾਰੀ ਨੇ ਤੁਹਾਡੇ ਘਰੇ ਰਿਸ਼ਤੇਦਾਰ ਆਇਆ ਕਰਨਗੇ ਫਿਲਮ ਦੇਖਣ।
ਆ ਕੂਲਰ ਜਿਹੜੀ ਮਰਜ਼ੀ ਕੰਪਨੀ ਦਾ ਲੈ ਲਓ ਜੀ ਤੁਹਾਡੇ ਸਾਹਮਣੇ ਆ ਆਹ ਕੂਲਰ ਵੇਖ ਲਓ ਮੱਸੀ ਕੂਲਰ ਕਹਿੰਦੇ ਇਹਨੂੰ ਜੀ।
ਹਾਂਜੀ ਇਹ ਸਿੰਫਨੀ ਕੰਪਨੀ ਦਾ ਕੂਲਰ ਹੈ।
ਇਹ ਤਾਂ ਕੰਪਨੀ ਬਹੁਤ ਤਕੜੀ ਹੈ ਬਾਬੂ ਜੀ।
ਫਿਰ ਰੇਟ ਵਾਲਾ ਹੋਊਗਾ ਜੀ।
ਹਾਂਜੀ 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 ਨਹੀਂ ਸਭ ਦੇ ਉੱਤੇ ਡਿਸਕਾਊਂਟ ਚੱਲ ਰਿਹਾ ਪੂਰੇ ਡਿਸਕਾਊਂਟ ਔਰ ਹਰੇਕ ਕੂਲਰ ਦੇ ਉੱਤੇ ਪੰਜ ਗਿਫਟ ਨੇ ਕੋਈ ਕੂਲਰ ਲੈ ਲਓ।
ਸਭ ਦੇ ਉੱਤੇ ਡਿਸਕਾਊਂਟ ਜੀ। ਤੇ ਜਿਵੇਂ ਮੋਬਾਈਲ ਆ ਗਏ ਜੀ।
ਇੱਕ ਤੇ ਗਰਮੀ ਨਹੀਂ ਲੱਗਣ ਦੇਣੀ ਸਰਪੰਚ ਗਰਮੀ ਨਹੀਂ ਬਾਬੂ ਕਹਿੰਦਾ ਲੱਗਣ ਦੇਣੀ ਇੱਕ ਤੇ
ਜਿਵੇਂ ਮੋਬਾਈਲ ਆ ਗਏ ਕਿਸੇ ਨੂੰ ਮੋਬਾਈਲ ਚਾਹੀਦੇ ਜੀ।
ਹਾਂ।
ਕਈ ਵਾਰ ਕਿਸੇ ਨੂੰ ਆਈਫੋਨ ਚਾਹੀਦਾ ਉਹ ਵੀ ਦਿਓ ਕਿਸ਼ਤਾਂ ਤੇ ਜੀ।
ਉਹ ਵੀ ਆਸਾਨ ਕਿਸ਼ਤਾਂ ਤੇ ਮਿਲ ਜੂ 24 ਮਹੀਨੇ ਦੀਆਂ ਕਿਸ਼ਤਾਂ ਕਰ ਦਿੰਦੇ ਆ ਉਸ ਦੇ ਵਿੱਚ।
ਬੱਲੇ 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 ਇੱਕੋ ਸੱਤ ਥੱਲੇ ਸਾਰਾ ਸਮਾਨ ਸਰਪੰਚ।
ਅੱਛਾ ਸਾਰੀਆਂ ਕੰਮ ਮੋਬਾਈਲ ਜਿਹੜਾ ਮਰਜ਼ੀ ਲੈ ਲਈਏ ਜੀ ਸਾਰੀ ਕੰਪਨੀ ਹੁਣ ਉੱਪਰ ਫਰਨੀਚਰ ਦਾ ਸਮਾਨ ਦਿਖਾਈਏ ਜੀ।
ਜਿਹੜਾ ਮਰਜ਼ੀ ਮੋਬਾਈਲ ਲੈ ਲਓ, ਸਾਰੀ ਕੰਪਨੀ ਦੇ ਹਾਂਜੀ।
ਆ ਆ ਗਿਆ ਬਾਈ ਪਾਣੀ ਚੋਂ ਗਰਮ ਕੱਢੋ ਪੀਣ ਵਾਸਤੇ ਠੰਡਾ ਕੱਢੋ ਚੈੱਕ ਕਰ ਲਓ। ਇਹਦੇ ਵਿੱਚ ਬੋਤਲਾਂ ਵੀ ਧਰ ਸਕਦੇ ਪਾਣੀ ਵਾਲੀਆਂ ਜੀ ਆ ਕਰੋ ਚੈੱਕ ਜੀ
ਹਾਂਜੀ ਹਾਂਜੀ। ਆਹ ਦੇਖੋ ਇਹ ਵਾਲਾ ਦਿਖਾਓ।
ਇਹ ਤਾਂ ਬਾਬੂਆਂ ਦਾ ਭਾਈ ਆਪਦਾ ਆ ਨਵਾਂ ਗਾ ਆ ਚੈੱਕ ਕਰ ਲੋ
ਅੱਛਾ ਇਹ ਕਿੰਨੇ ਕੁ ਦਾ ਜੀ?
ਇਹ ਤੁਹਾਨੂੰ ਮਿਲੇਗਾ 7800 ਰੁਪਏ ਦਾ।
ਸਿਰਫ?
ਕੁੱਲ।
ਅੱਠ ਅੱਜ ਉੱਪਰ ਦਿਖਾਈਏ ਫਿਰ ਫਰਨੀਚਰ ਦਾ ਸਮਾਨ ਜੀ।
ਹਾਂਜੀ।
ਏਸੀ ਬਾਈ ਤੁਹਾਡੇ ਸਾਹਮਣੇ ਆ ਦੇਖੋ ਜਿਹੜਾ ਵੀ ਤੁਹਾਨੂੰ ਪਸੰਦ ਆਉਂਦਾ ਇੱਥੋਂ ਆ ਕੇ ਲਿਜਾ ਸਕਦੇ ਹੋ। ਜਿਵੇਂ ਮਾਈਕ੍ਰੋਵੇਵ ਪਏ ਨੇ ਇਹ ਕਿੰਨੇ ਕੁ ਰੁਪਏ ਤੋਂ ਸਟਾਰਟ ਹੋ ਜਾਂਦੇ ਨੇ ਜੀ?
ਇਹ 5700 ਰੁਪਏ ਤੋਂ ਸ਼ੁਰੂ ਹੋ ਜਾਂਦੇ ਆ ਜੀ।
ਆਹ ਵੇਖ ਲਓ ਬਈ ਅਖੀਰ ਕੋਈ ਨਹੀਂ ਹੁੰਦੀ 5700 ਰੁਪਏ ਤੋਂ ਸ਼ੁਰੂ ਨੇ ਲਾਲਾ ਜੀ।
ਬਸ ਕੋਈ ਮਹਿੰਗਾ ਨਹੀਂ ਹੈਗਾ ਇਹਨਾਂ ਸੁੱਖ ਵੀ ਵਾਲਾ ਸਰਪੰਚ।
ਆਰੇ ਆਹ ਪਈ ਆ ਅਲਮਾਰੀ ਜਿਹੜੀ ਤੂੰ ਕਹਿੰਦੀ ਫਰਿੱਜ ਵਰਗੀ।
ਅੱਛਾ ਆਹ ਅਲਮਾਰੀ ਬਸ ਫਿਰ ਇਹ ਲੈ ਜਾਂਗੇ ਆਪਾਂ।
ਇਹ ਲੋਹੇ ਦੀ ਹੈ ਜੀ?
ਹਾਂਜੀ ਹਾਂਜੀ।
ਵਧੀਆ ਬਾਈ ਭੱਠੀ ਪੇਂਟ ਹੋਇਆ ਜਿਹੇ ਜਿਹੇ ਬੈਂਕਾਂ 'ਚ ਲੋਕਰ ਹੁੰਦੇ ਨਾ ਉਹੀ ਜੀ ਅਲਮਾਰੀ ਆ। ਕੀ ਰੇਂਜ 'ਚ ਆ ਜੀ?
ਇਹ ਪਏਗੀ ਆਪਾਂ ਨੂੰ 24000 ਦੀ ਜੀ।
ਕਿਸ਼ਤਾਂ ਦੇ ਦੋਗੇ?
ਕਿਸ਼ਤਾਂ ਤੇ ਦੇ ਦਾਂਗੇ।
ਕੁੱਲ ਚੀਜ਼ ਹੀ ਕਿਸ਼ਤਾਂ ਤੇ ਜੀ। ਆ ਜਾਓ ਆ ਜਾਓ ਉੱਪਰ ਚੱਲੀਏ ਜੀ ਹੁਣ।
ਹਾਂ। ਚੱਲ ਬਾਕੀ ਆ ਜਾਊਗਾ ਮੇਰਾ ਗੋਡਾ ਦੁਖਦਾਗਾ ਬਿਲਡਿੰਗ ਵਾਲੀ ਉੱਚੀ ਆ।
ਗੋਡੇ ਨਹੀਂ ਉਹ ਆ ਜਾ ਲੈ ਚੱਲਦੇ ਆ ਆ ਜਾ ਆ ਜਾ।
ਆ ਜਾ ਆ ਜਾ ਮਾਲਕ ਮਾਲਕ।
ਆ ਆ ਗਏ ਜੀ ਛੋਟੇ ਫਰਿੱਜ ਲਾਲਾ ਜੀ ਇੱਕ ਫਰਿੱਜ ਤਾਂ ਸਿੰਦੀ ਵਾਸਤੇ ਲੈ ਜਾਓ ਦੇ ਦਿਓ ਵਿਚਾਰੀ ਨੂੰ।
ਹਾਂ ਬਸ ਆ ਸਾਈਜ਼ ਦਾ ਜਮਾ ਬੱਤ ਆ ਸਰਪੰਚ।
ਲੈ ਦਵਾ ਦੇ।
ਰੰਗ ਵੀ ਲੋਟਣ ਵਾਲੇ।
ਕਿੰਨੇ ਕੁ ਦਾ ਜੀ ਇਹ
ਇਹ 10500 ਰੁਪਏ ਦਾ ਜੀ ਨਾਲ ਇਹਦੇ ਪੰਜ ਗਿਫਟ।
ਪੰਜ ਗਿਫਟ ਪੰਜ ਗਿਫਟ ਕੂਲਰ ਨਾਲ ਵੀ ਦਿਓਗੇ ਜੀ?
ਪੰਜ ਗਿਫਟ
ਕੂਲਰ ਨਾਲ ਵੀ ਪੰਜ ਗਿਫਟ ਫ੍ਰਿਜ ਨਾਲ ਵੀ ਪੰਜ ਗਿਫਟ।
ਬਸ ਮਸ਼ੀਨ ਨਾਲ ਜੀ
ਆਹ ਫਰਿੱਜ ਚੈੱਕ ਕਰ ਲਓ ਵੀ।
ਵਾਸ਼ਿੰਗ ਮਸ਼ੀਨ ਨਾਲ ਵੀ ਪੰਜ ਗਿਫਟ ਦੇ ਦਾਂਗੇ ਜਦ ਤੁਸੀਂ ਪੁੱਛ ਲਿਆ।
ਹਾਂ
ਜਿਵੇਂ ਆਹ ਬੈੱਡ ਆ ਬਾਈ ਵੇਖੋ ਸੈਟੀਆਂ ਵਾਲਾ ਬੈੱਡ ਕਿੰਨਾ ਸੋਹਣਾ ਹੈਗਾ। ਨਾਲ ਗੱਦੇ ਤੇ ਆਹ ਆ ਗਏ ਨਾਲ ਵਧੀਆ ਮੂਹਰੋਂ ਇਧਰੋਂ ਵੀ ਕੱਪੜਾ ਦਾ ਲਾ ਕੇ ਪੂਰੀ ਵਧੀਆ ਕੀਤੀ ਹੋਈ ਹੈ ਨਾ ਸਿਸਟਮ ਦਾ ਸਾਰਾ। ਇਹ ਤੇ ਕਿੰਨਾ ਡਿਸਕਾਊਂਟ ਦੇ ਦੋਗੇ ਜੀ?
ਇਹਦੇ ਉੱਤੇ ਵੀ ਤੁਹਾਨੂੰ ਦੇ ਦਾਂਗੇ 20% ਦਾ ਡਿਸਕਾਊਂਟ।
20% ਡਿਸਕਾਊਂਟ ਤੇ ਆਹ ਬੈੱਡ ਤੁਹਾਨੂੰ ਮਿਲ ਜੂਗਾ। ਆਹ ਆ ਗਿਆ ਕਾਹਦਾ ਬੈੱਡ ਆ ਜੀ ਇਹ?
ਮਹਾਰਾਜਾ ਨਾ
ਕ- ਲੱਕੜ ਪੁੱਛੀਏ ਜੀ।
ਸਾਗਵਾਨ ਦਾ ਸਾਗਵਾਨ ਦਾ ਸਾਗਵਾਨ।
ਸਾਗਵਾਨ ਦਾ ਜੀ।
ਭਗਵਾਨ।
ਇਹ ਤੇ ਵੀ ਡਿਸਕਾਊਂਟ ਜੀ।
ਦੂਜੀ ਲੱਕੜ ਨਹੀਂ ਵਰਤਦੇ
ਇਹ ਸਾਰੇ ਦਾ ਸਾਰਾ ਖੁਦ ਤਿਆਰ ਕਰਵਾਇਆ ਹੋਇਆ।
ਤੇ ਹੈ ਕਿੱਥੇ ਹੈ ਸ਼ੋਰੂਮ ਬਈ? ਰਿਆਸਤੀ ਸ਼ਹਿਰ ਨਾਭਾ ਦੇ ਵਿੱਚ। ਵੱਡਾ ਦਿਲਾ ਬਾਬੂ ਜੀ ਦਾ ਹਰੇਕ ਚੀਜ਼ ਤੇ
ਡਾਈਨਿੰਗ ਟੇਬਲ ਡਾਈਨਿੰਗ ਟੇਬਲ ਦੇਖ ਸਰਪੰਚ ਕਿੰਨੇ ਕੁੜੇ ਕੁੜੇ ਹਾਂ ਸਰਪੰਚ
ਘੈਂਟ ਨੇ ਹਾਂਜੀ ਹਾਂ ਇਹਨਾਂ ਤੇ ਵੀ ਡਿਸਕਾਊਂਟ ਜੀ।
ਇਹਨਾਂ ਦੇ ਉੱਤੇ ਵੀ ਡਿਸਕਾਊਂਟ ਹੈ।
ਆਹ ਅਲਮਾਰੀਆਂ ਦੇਖ ਲਓ ਬਈ। ਅਲਮਾਰੀਆਂ ਨਹੀਂ ਬੈਂਕ ਵਾਲੇ ਲੋਕਰ ਨੇ। ਛੇਤੀ ਤਾਂ ਇਹ ਟੁੱਟਣੀ ਨਹੀਂ ਹੈਗਾ ਚੋਰ ਜਿੰਨਾ ਮਰਜ਼ੀ ਆ ਕੇ ਲਟਾ ਪੀਂਘ ਹੋਈ ਜਾਵੇ ਪਰ ਇਹ ਨਹੀਂ ਟੁੱਟਣੀ ਹੈਗੀ ਕਿਉਂਕਿ ਵਧੀਆ ਲੋਹਾ ਵਰਤਿਆ ਹੋਇਆ ਤੇ ਭੱਠੀ ਪੇਂਟ ਕੀਤਾ ਪੇਂਟ ਵੀ ਨਹੀਂ ਲੈਣਾ।
ਚਾਬੀ ਦੇਖੋ ਕਿੱਡੀ ਵੱਡੀ ਹੈਗੀ ਉਹ ਨਹੀਂ ਹੈਗੀ ਨਿੱਕੀ ਜੀ।
ਤੇ ਇੱਕ ਵਾਰ ਲੋਕੇਸ਼ਨ ਦੱਸ ਦਿਓ ਆਪਣੀ ਜੀ।
Electro world, cinema road, Mais gate, Nabha.
ਤੇ ਇੱਧਰ ਆ ਗਿਆ ਸਮਾਨ ਆਹ ਪਏ ਨੇ ਸੋਫੇ ਬਈ ਡਾਈਨਿੰਗ ਟੇਬਲ ਪਏ ਨੇ ਇੱਧਰ ਆਹ ਬੈੱਡ ਪਏ ਨੇ ਜੀ ਹਨਾ ਜੀ ਚੈੱਕ ਕਰੋ ਬੈੱਡ ਆਹ ਸੋਫਾ ਜਿਵੇਂ ਲਗਜ਼ਰੀ ਸੋਫਾ ਆ ਗਿਆ ਨਾ ਜੀ।
ਹਾਂਜੀ।
ਸ਼ਾਹੀ ਸੋਫਾ ਕਿੰਨੇ ਕੁ ਦਾ ਜੀ
ਮਾਰਕੀਟ ਦੇ ਵਿੱਚ ਤੁਹਾਨੂੰ ਘੱਟੋ ਘੱਟ 75 80 ਹਜ਼ਾਰ ਦਾ ਮਿਲੇਗਾ, ਸਾਡੇ ਕੋਲੇ ਮਿਲੇਗਾ ਸਿਰਫ 40 ਹਜ਼ਾਰ ਵਿੱਚ,
ਆਪਾਂ 40000 ਰੁਪਏ ਦਾ ਸੋਫਾ ਬਾਈ ਦੇਖ ਲਓ ਟੇਬਲ ਵੀ ਨਾਲ ਹੀ ਹੈ ਜੀ।
ਨਾਲ ਟੇਬਲ।
ਇੱਧਰ ਦੇਖ ਲਓ ਤੇ ਤੁਹਾਨੂੰ ਇੱਧਰ ਵੀ ਚੀਜ਼ਾਂ ਦਿਖਾਉਣੇ ਆਹ ਬੈੱਡ ਆ ਗਏ ਜੀ ਰਾਜਾ ਮਹਾਰਾਜਿਆਂ ਵਾਲੇ ਇਹ ਤਾਂ ਮਹਿੰਗੇ ਹੋਣਗੇ ਜੀ
ਸਭ ਦੇ ਉੱਤੇ ਪੂਰਾ ਡਿਸਕਾਊਂਟ ਚੱਲ ਰਿਹਾ, ਕੋਈ ਚੀਜ਼ ਉਰੇ ਮਹਿੰਗੀ ਨਹੀਂ।
ਕਿੰਨਾ ਡਿਸਕਾਊਂਟ ਦੋਗੇ ਆਹ ਬੈੱਡ ਤੇ ਜੀ ਕਿੰਨਾ ਡਿਸਕਾਊਂਟ ਦੇ ਦੋਗੇ ਜੀ
ਇਹਦੇ ਉੱਤੇ ਵੀ ਤੁਹਾਨੂੰ 20% ਦਾ ਡਿਸਕਾਊਂਟ ਦੇ ਦਾਂਗੇ।
ਆਹ
N R I N R I ਲਿਜਾਂਦੇ ਨੇ ਸਰਪੰਚ ਉਹ ਉਹਨਾਂ ਦੀ ਬੜੀ ਡਿਮਾਂਡ ਹੈਗੀ।
ਕਿਉਂ ਆਪ- ਆਪਾਂ ਨਹੀਂ ਲੈ ਸਕਦੇ?
ਲੈ ਲਾਂਗੇ।
ਰੇਟ ਘੱਟ ਹੀ ਆਪਾਂ ਵੀ ਲੈ ਲਾਂਗੇ। ਜੇ ਐਨ ਆਰ ਆਈ ਕੋਲੇ ਪੈਸੇ ਨੇ ਫਿਰ ਆਪਾਂ ਕਿਹੜਾ ਘੱਟ ਆ ਕਿਸੇ ਨਾਲੋਂ?
ਹਾਂ, ਉਹ ਖਿੱਚਦੇ ਨੇ ਇਹਨਾਂ ਨੂੰ।
ਆਹ ਦੇਖ ਲਓ ਬਈ ਸਾਰਾ ਸਮਾਨ ਜੇ ਤੁਸੀਂ ਲੈਣਾ ਤਾਂ ਬਾਈ ਹੋਰਾਂ ਕੋਲੇ ਨਾਭੇ ਆ ਜਾਓ ਬਾਕੀ ਸਕਰੀਨ ਤੇ ਨੰਬਰ ਚੱਲ ਰਿਹਾ ਹੈਗਾ। ਤੇ ਇੱਕ ਇੰਸਟਾਗ੍ਰਾਮ ਦੇ ਪੇਜ ਦਾ ਸਕਰੀਨਸ਼ਾਟ ਪਾਇਆ ਹੈਗਾ ਕੀ ਕੀ ਆਈਟਮਾਂ ਬਾਈ ਉਹਨਾਂ ਕੋਲੇ ਆਉਂਦੀਆਂ ਨੇ ਇਹਦੇ ਤੇ ਡੇਲੀ ਅਪਡੇਟ ਦਿੰਦੇ ਰਹਿੰਦੇ ਹੈਗੇ। ਵੇਖਣ ਲਈ ਪੇਜ ਫੋਲੋ ਕਰ ਲਓ ਤੇ ਜੇ ਕਿਸੇ ਨੂੰ ਵੀ ਕੋਈ ਸਮਾਨ ਪਸੰਦ ਆਉਂਦਾ ਹੈਗਾ ਨਾਭੇ ਸ਼ਹਿਰ ਤੋਂ ਆ ਕੇ ਲਿਜਾ ਸਕਦੇ ਹੋ। ਜ਼ਿਆਦਾ ਜਾਣਕਾਰੀ ਸਕਰੀਨ ਤੇ ਚੱਲ ਰਿਹਾ ਨੰਬਰ ਤੇ ਫੋਨ ਕਰਕੇ ਲੈ ਲਿਓ ਤੇ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ ਜੀ।
ਤੇ ਬਾਕੀ ਗੱਲ ਭਾਈ ਬਾਬੂ ਦਾ ਸੁਭਾਅ ਬਹੁਤ ਵਧੀਆ ਨਿੱਘੇ ਸੁਭਾਅ ਦੇ ਨੇ। ਇੱਕ ਵਾਰੀ ਡੀਲ ਕਰਕੇ ਦੇਖੋ ਤੁਹਾਨੂੰ ਫੇਰ ਪਤਾ ਲੱਗੂਗਾ ਨਾਭੇ ਸ਼ਹਿਰ ਚ ਐਵੇਂ ਨਹੀਂ ਤੂਤੀ ਬੋਲਦੀ ਆ ਬਹੁਤ ਪੁਰਾਣੀ ਦੁਕਾਨ ਆ ਭਾਈ ਇਹ ਕੋਈ ਅੱਜ ਕੱਲ ਦੀ ਨਹੀਂ ਹੈਗੀ
ਹੂੰ। ਇਹ ਗਾਰੰਟੀ ਆ ਬਈ ਚੀਜ਼ਾਂ ਤੁਸੀਂ ਦੋ ਲੈਣ ਆਓਗੇ ਪਰ ਲੈ ਕੇ ਪੰਜ ਜਾਓਗੇ ਕਿਉਂਕਿ ਡੀਲ ਵਧੀਆ ਰੇਟ ਬਹੁਤ ਘੱਟ ਹੈਗਾ ਤੇ ਕੁਆਲਿਟੀ ਬਹੁਤ ਜ਼ਿਆਦਾ ਵਧੀਆ ਹੈਗੀ ਧੰਨਵਾਦ ਜੀ।
ਹਾਂ।